ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੀ ਵੀਡੀਓ ਵੀਰੋ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਪੰਜਾਬ 'ਚ ਹੀ ਨਹੀਂ, ਹਰ ਇੱਕ ਸਿੱਖ ਦੇ ਮੋਬਾਈਲ ਵਿੱਚ ਜਾਣੀ ਚਾਹੀਦੀ ਹੈ। ਮੈਂ ਬੇਨਤੀ ਕਰਦਾ ਹੱਥ ਜੋੜ ਕੇ ਤੁਹਾਨੂੰ। ਸੋ ਅੱਜ ਦਾ ਮੁੱਦਾ ਇਹ ਵੀਰੋ, ਇਹ ਸਿੱਖ ਕੌਮ ਸੰਘਰਸ਼ ਕਰਨ ਵਾਲੀ ਕੌਮ ਹੈ ਤੇ ਸਿੱਖ ਕੌਮ ਨੇ ਪੂਰੀ ਦੁਨੀਆ ਨੂੰ ਕਿਰਤ ਕਰੋ ਦੇ ਸਿਧਾਂਤ ਦਾ ਉਪਦੇਸ਼ ਦਿੱਤਾ ਹੈ। ਪਾਣੀਆਂ ਲਈ ਲੜਨ ਵਾਲੀ ਕੌਮ, ਨਹਿਰਾਂ ਦੀ ਰਖਵਾਲੀ ਕਰਨ ਵਾਲੀ ਕੌਮ। ਤੇ ਸਤਿਗੁਰੂ ਮਹਾਰਾਜ ਆਖਦੇ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਤੇ ਪੰਜਾਬ ਨੂੰ ਖੂਹਾਂ, ਸਰਾਵਾਂ, ਬੌਲੀਆਂ ਤੇ ਸਰੋਵਰਾਂ ਦਾ ਦੇਸ਼ ਕਰਕੇ ਲਿਖਿਆ ਵਿਦਵਾਨਾਂ ਨੇ ਆਪਣੇ ਗ੍ਰੰਥਾਂ ਵਿੱਚ। ਪਰ ਅੱਜ ਦਾ ਦੁਖਾਂਤ ਜਿਹੜਾ ਸਭ ਤੋਂ ਵੱਡਾ ਇਹ ਬਣ ਗਿਆ ਕਿ ਇਹ ਸਿੱਖ ਕੌਮ ਮੁੱਲ ਦਾ ਪਾਣੀ ਪੀਣ ਦੀ ਸ਼ੌਕੀਨ ਹੋ ਗਈ। ਜਿਸ ਪਾਣੀ ਦੇ ਉੱਪਰ ਰਹਿ ਰਹੇ ਹਾਂ, ਸਾਡਾ ਜਲ ਜਿਹੜਾ, ਅਸੀਂ ਉਹਦੇ ਪੈਸੇ ਦੇਣ ਨੂੰ, ਜਿੱਥੇ ਅਸੀਂ ਮਹਿੰਗਾਈ ਨੂੰ ਰੋਂਦੇ ਕਿ ਪੈਟਰੋਲ 100 ਨੂੰ ਹੋ ਗਿਆ, ਉੱਥੇ ਅਸੀਂ 30, 40, 50 ਰੁਪਏ 1 ਲੀਟਰ ਪਾਣੀ ਦੇ ਦੇਣ ਲੱਗ ਪਏ ਹਾਂ। ਪਹਿਲਾਂ ਇਹ ਮੁੱਲ ਦਾ ਪਾਣੀ ਮਿਲਦਾ ਸੀ ਟ੍ਰੇਨ ਦੇ ਵਿੱਚ, ਪਲੇਨ ਦੇ ਵਿੱਚ ਜਾਂ ਬੱਸ ਅੱਡਿਆਂ ਦੇ ਉੱਤੇ। ਹੌਲੀ ਹੌਲੀ ਐਸਾ ਰੁਝਾਨ ਬਣ ਗਿਆ, ਹੋਟਲਾਂ ਵਾਲਿਆਂ ਨੇ, ਰੈਸਟੋਰੈਂਟ ਵਾਲਿਆਂ ਨੇ ਆਪਣੇ ਨਿੱਜੀ ਲਾਭ ਲਈ ਇਹ ਪਾਣੀ ਦੇਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਦੂਜਾ ਪਾਣੀ ਦਿੰਦੇ ਹਾਂ, ਗਲਾਸ ਵਾਲਾ ਪਾਣੀ ਗਲਾਸ 'ਚ ਪਾ ਕੇ ਜੱਗ ਵਾਲਾ ਦਿੰਦੇ ਤੇ ਸਾਡਾ ਸਟੈਂਡਰਡ ਡਾਊਨ ਹੁੰਦਾ ਹੈ। ਤੇ ਸਾਡੀ ਕੌਮ ਵੀ ਫਿਰ ਪਿੱਛੇ ਨਹੀਂ ਰਹੀ। ਇਹਨਾਂ ਨੇ ਜਦੋਂ ਵੀ ਕੋਈ ਪ੍ਰੋਗਰਾਮ, ਕੋਈ ਸਮਾਗਮ ਕਿਤੇ ਵੀ ਕੋਈ ਹੁੰਦਾ ਹੈ, ਚਾਹੇ ਕੋਈ ਕਬੱਡੀ ਦੇ ਮੈਚ ਹੁੰਦੇ ਨੇ, ਇਹਨਾਂ ਨੇ ਪਾਣੀ ਮੁੱਲ ਪੀਣਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਇਹ ਪਾਣੀ ਦੁਕਾਨਾਂ ਤੇ ਆ ਗਿਆ। ਦੁਕਾਨਾਂ ਤੋਂ ਲੈ ਕੇ ਘਰਾਂ ਦੇ ਵਿੱਚ, ਜਿੱਥੇ ਸਾਡੇ ਪਹਿਲਾਂ ਸਮਾਗਮ ਹੁੰਦੇ ਸੀ ਨਾ, ਉਹਨਾਂ ਸਮਾਗਮਾਂ ਦੇ ਵਿੱਚ ਬੜਾ ਸੋਹਣਾ ਇੱਕ ਟੱਬ ਦੇ ਵਿੱਚ ਜਲ ਭਰ ਕੇ ਅਸੀਂ ਬਰਫ਼ ਵਿੱਚ ਪਾ ਕੇ ਤੇ ਗਲਾਸ ਸਟੀਲ ਦੇ ਲੈ ਕਰਕੇ ਉਹਨਾਂ ਦੇ ਵਿੱਚ ਉਹਨਾਂ ਨੂੰ ਵਰਤਾਉਣਾ। ਪਰ ਹੌਲੀ ਹੌਲੀ ਇਹ ਰੁਝਾਨ ਘਟਦਾ ਗਿਆ। ਅੱਜ ਜਿਹੜੀਆਂ ਅਸੀਂ ਉਹਨਾਂ ਪਾਣੀ ਦੀਆਂ ਬੋਤਲਾਂ ਜਿਹੜੀਆਂ ਛੋਟੀਆਂ ਛੋਟੀਆਂ ਹੁੰਦੀਆਂ, 10-15 ਰੁਪਏ ਦੀ ਆਉਂਦੀ ਬੋਤਲ, ਜਾਂ ਛੋਟੇ ਛੋਟੇ ਗਲਾਸ ਹੁੰਦੇ 3-4 ਰੁਪਏ, 5 ਰੁਪਏ ਦਾ ਆਉਂਦਾ, ਉਹ ਅਸੀਂ ਲੈ ਕੇ ਲਿਆਉਣ ਲੱਗ ਪਏ। ਤੇ ਇਸ ਤੋਂ ਪਿੱਛੇ ਗੁਰੂ ਘਰਾਂ ਦੇ ਪ੍ਰਬੰਧਕ ਵੀ ਨਹੀਂ ਰਹੇ। ਗੁਰੂ ਘਰਾਂ ਤੋਂ ਸੇਧ ਲੈਣੀ ਨਾ, ਧਾਰਮਿਕ ਪੱਖ ਨੇ ਅੱਗੇ ਆਣ ਕੇ ਲੋਕਾਂ ਨੂੰ ਸਮਝਾਉਣਾ ਹੈ। ਇਹ ਗੁਰੂ ਘਰਾਂ ਦੇ ਵਿੱਚ ਵੀ ਛੋਟੀਆਂ ਛੋਟੀਆਂ ਉਹ ਗਲਾਸੀਆਂ ਪਾਣੀ ਦੀਆਂ ਪਲਾਸਟਿਕ ਵਾਲੀਆਂ, ਅਜੇ ਕਿ ਸਿਹਤ ਜਿਹੜੇ ਮਹਿਕਮੇ ਵਾਲੇ ਨੇ ਉਹ ਕਹਿ ਰਹੇ ਨੇ ਕਿ ਇਹ ਪਾਣੀ ਤੁਸੀਂ ਨਾ ਪੀਓ, ਪਤਾ ਨਹੀਂ ਕਦੋਂ ਦਾ ਭਰਿਆ, ਕੋਈ ਤਰੀਕ ਨਹੀਂ ਇਹਦੇ ਉੱਤੇ, ਕੋਈ ਕੰਪਨੀ ਇਹਦੀ ਜ਼ਿੰਮੇਵਾਰੀ ਨਹੀਂ ਲੈਂਦੀ। ਪਿੱਛੇ ਜਿਹੇ ਕਾਫੀ ਰੌਲਾ ਰਿਹਾ, ਪਰ ਸਾਡੇ ਲੋਕ ਨਹੀਂ ਹਟੇ। ਅਸੀਂ ਗੁਰੂ ਘਰਾਂ ਦੇ ਵਿੱਚ ਪਾਣੀ ਦੀਆਂ ਬੋਤਲਾਂ ਸਾਨੂੰ ਮਿਲ ਜਾਂਦੀਆਂ ਨੇ, ਪਾਣੀ ਦੀਆਂ ਗਲਾਸੀਆਂ ਸਾਨੂੰ ਮਿਲ ਜਾਂਦੀਆਂ ਭੋਗ ਦੇ ਉੱਤੇ। ਜਦੋਂ ਘਰਾਂ ਦੇ ਵਿੱਚ ਗੁਰਮਤਿ ਸਮਾਗਮ ਹੁੰਦੇ ਆ, ਅਸੀਂ ਗ੍ਰੰਥੀ ਸਿੰਘਾਂ ਨੂੰ ਭੇਟਾ ਦੇਣੋਂ ਤੇ ਡਰ ਜਾਂਦੇ ਕਿ ਜਿਹੜੀ ਭੇਟਾ ਜ਼ਿਆਦਾ ਹੋ ਗਈ, ਪਰ ਇਸ ਕੰਮ ਲਈ ਅਸੀਂ ਜਿਹੜਾ ਅੱਗੇ ਹੋ ਕੇ ਤੁਰਦੇ। ਹੋਰ ਇੱਕ ਗੱਲ ਮੈਂ ਉਦਾਹਰਣ ਦਿਆਂ, ਜਿਹੜੇ ਸਾਡੇ ਲੀਡਰ ਨੇ, ਜਿਹੜੇ ਸਾਡੇ ਮੁਖੀ ਅਖਵਾਉਂਦੇ ਨੇ ਪੰਜਾਬ ਦੇ ਕਿ ਅਸੀਂ ਪਾਣੀਆਂ ਦੀ ਰਾਖੀ ਕਰਾਂਗੇ, ਉਹਨਾਂ ਦੀ ਜਦੋਂ ਮੀਟਿੰਗ ਹੁੰਦੀ ਨਾ, ਮੀਟਿੰਗ ਗੋਲ ਦਾਇਰੇ ਦੇ ਵਿੱਚ ਟੇਬਲ ਇੱਕ ਲੱਗਾ ਹੁੰਦਾ ਤੇ ਉਹਦੇ ਤੇ ਸਾਰਿਆਂ ਤੇ ਇੱਕ ਇੱਕ ਬੋਤਲ ਪਈ ਹੁੰਦੀ ਹੈ, ਕਦੀ ਗਲਾਸ ਨਹੀਂ ਪਿਆ ਹੋਵੇਗਾ। ਨਹੀਂ ਤੇ ਪੰਜਾਬ ਦੇ ਆਪਾਂ ਰਹਿਣ ਵਾਲੇ ਆ, ਸਾਡਾ ਪਾਣੀ ਗੁਰਮੁਖ ਪਿਆਰਿਓ ਸਾਰੀ ਦੁਨੀਆ ਨਾਲੋਂ ਵਧੀਆ। ਜੇ ਅਸੀਂ ਕੀਟਨਾਸ਼ਕ ਦਵਾਈਆਂ ਤੇ ਸਰਫ ਆਦਿਕ ਧਰਤੀ 'ਚ ਭੇਜ ਕੇ ਇਹਨੂੰ ਗੰਦਲਾ ਨਾ ਕਰੀਏ। ਸਾਡੇ ਪਾਣੀ ਨੂੰ ਸਾਰੀ ਦੁਨੀਆ 'ਚ ਸਲਾਹਿਆ ਜਾਂਦਾ ਹੈ, ਸਾਡੇ ਨੌਜਵਾਨਾਂ ਦੀ ਸਿਹਤ ਨੂੰ ਸਲਾਹਿਆ ਜਾਂਦਾ ਹੈ, ਸਾਡੇ ਜੁੱਸੇ ਨੂੰ ਸਲਾਹਿਆ ਜਾਂਦਾ ਹੈ, ਸਾਡੇ ਵਾਤਾਵਰਨ ਨੂੰ ਸਲਾਹਿਆ ਜਾਂਦਾ ਹੈ, ਜੇ ਅਸੀਂ ਇਹਨੂੰ ਨਾ ਖਰਾਬ ਕਰੀਏ। ਦੂਸਰੀ ਬੇਨਤੀ, ਸਾਡੇ ਕੋਲ ਗੁਰਮੁਖ ਪਿਆਰਿਓ ਸਰੋਵਰ ਨੇ ਵੱਡੇ ਵੱਡੇ, ਰਾਮਦਾਸ ਸਰੋਵਰ ਨਹਾਤੇ, ਸਭ ਉਤਰੇ ਪਾਪ ਕਮਾਤੇ। ਵੱਡੇ ਵੱਡੇ ਸਰੋਵਰ ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਵੀਰੋ ਉਹਦੇ ਵਿੱਚ ਤੇ ਮੁੱਲ ਦਾ ਪਾਣੀ ਨਹੀਂ ਨਾ। ਉਹ ਏਡੇ ਏਡੇ ਵੱਡੇ ਰੋਗ ਦੂਰ ਕਰ ਰਹੇ ਨੇ। ਇਹ ਸਾਡੀ ਜ਼ਮੀਨ ਦਾ ਪਾਣੀ ਹੈ, ਜਿਹਨੂੰ ਲੋਕ ਉਹਨਾਂ ਕੈਨੀਆਂ 'ਚ ਭਰ ਕੇ ਵਿਦੇਸ਼ਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਨਤਮਸਤਕ ਹੁੰਦੇ, ਮੱਥਾ ਟੇਕਦੇ, ਇੰਨਾ ਕੁ ਜਲ ਲੈ ਕੇ ਸਰੋਵਰ ਦਾ ਤੇ ਬਾਕੀ ਦੂਜਾ ਜਲ ਲੈ ਕੇ ਤੇ ਛਕਦੇ ਨੇ ਕਿ ਇਹ ਰੋਗ ਦੂਰ ਕਰਦੇ ਨੇ ਜਲ। ਸ੍ਰੀ ਹਰਿਕ੍ਰਿਸ਼ਨ ਧਿਆਇਐ ਜਿਸ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਆ ਕਰ ਨੌ ਨਿਧਿ ਆਵੈ ਧਾਇ। ਇਹ ਤੇ ਸ਼ਕਤੀ ਵਾਲਾ ਜਲ ਹੈ। ਤੇ ਅਸੀਂ ਆਪਣੇ ਸ਼ੌਂਕ ਦੇ ਮਾਰੇ, ਅਸੀਂ ਵਾਹ ਵਾਹ ਖੱਟਣ ਦਾ ਕਰਕੇ ਕਿ ਪ੍ਰੋਗਰਾਮ ਦੇ ਵਿੱਚ ਜੀ ਉਹ ਪਾਣੀ ਮੁੱਲ ਦਾ ਪਿਆ ਆ, ਅਸੀਂ ਆਪਣੇ ਪੰਜਾਬ ਨੂੰ ਢਾਹ ਲਾ ਰਹੇ ਹਾਂ। ਇਸ ਵਕਤ ਬਹੁਤ ਵੱਡੀ ਤੇ ਬਹੁਤ ਵੱਡਾ ਨੁਕਸਾਨ ਹੋ ਰਿਹਾ। ਅਸੀਂ ਲੱਖਾਂ ਨਹੀਂ ਕਰੋੜਾਂ ਰੁਪਈਆਂ ਦਾ ਪਾਣੀ ਜਿਹੜਾ ਹੈ, ਉਹ ਚਾਹੇ ਕੋਈ ਸੰਘਰਸ਼ ਚੱਲਦੇ ਹੋਣ ਜਾਂ ਕੋਈ ਵੀ ਜਿਹੜਾ ਮੁਹਿੰਮ ਚੱਲਦੀ, ਉਹਦੇ ਵਿੱਚ ਵੀ ਅਸੀਂ ਮੁੱਲ ਦਾ ਹੀ ਪਾਣੀ ਪੀਂਦੇ ਖੜ ਕੇ। ਸੋ ਸਾਨੂੰ ਸੋਚਣਾ ਚਾਹੀਦਾ ਇਹਦੇ ਵਿੱਚ ਕਰੀਏ ਕੀ। ਜਦੋਂ ਗੁਰਮੁਖੋ ਆਪਣੀ ਗੱਡੀ ਦੇ ਵਿੱਚ ਜਾਂਦੇ, ਸਾਰਾ ਸਮਾਨ ਸਾਜੋ ਸਮਾਨ ਲੈ ਕੇ ਜਾਂਦੇ ਆ, ਉੱਥੇ ਆਪਾਂ ਪਾਣੀ ਦੀ ਬੋਤਲ ਨਹੀਂ ਲਿਜਾ ਸਕਦੇ। ਹੋਟਲ ਵਿੱਚ ਤੁਸੀਂ ਕੁਝ ਖਾਣ ਜਾਣਾ, ਆਪਣਾ ਜਲ ਬੋਤਲ ਦੇ ਵਿੱਚ ਨਹੀਂ ਲਿਜਾ ਸਕਦੇ। ਨਿਹੰਗ ਸਿੰਘ ਜਿਹੜੇ ਗੁਰਮੁਖ ਪਿਆਰੇ ਨੇ, ਉਹ ਉੱਥੇ ਲੰਗਰ ਲਾਉਣਗੇ, ਉੱਥੇ ਜਾ ਕੇ ਉਹ ਆਪਣਾ ਉਤਾਰਾ ਕਰਨਗੇ। ਜਿੱਥੇ ਜਲ ਹੋਵੇ, ਬੰਬੀ ਲੱਗੀ ਹੋਵੇ, ਖੂਹ ਹੋਵੇ, ਉਹ ਜਲ ਵਰਤਦੇ ਨੇ। ਇਹ ਪੁਰਾਤਨਤਾ ਦਾ ਉਪਦੇਸ਼ ਸਾਨੂੰ ਨਿਹੰਗ ਸਿੰਘ ਜਥੇਬੰਦੀਆਂ ਦੇ ਰਹੀਆਂ। ਵੱਡੇ ਵੱਡੇ ਕੜਾਹੇ ਲਾਹ ਦੇਣਗੇ, ਕਦੇ ਮੁੱਲ ਦੇ ਪਾਣੀ ਦੇ ਇੱਕ ਬੂੰਦ ਨਹੀਂ ਪੀਣਗੇ ਉਹ। ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਅਸੀਂ ਧਾਰਮਿਕ ਸਥਾਨਾਂ ਤੇ ਘੱਟੋ ਘੱਟ ਇਹ ਕੰਮ ਨਾ ਕਰੀਏ। ਅਸੀਂ ਘਰ ਦੇ ਵਿੱਚ ਭੋਗ ਹੈ, ਕੋਈ ਸਮਾਗਮ ਹੈ, ਘਰ ਦੇ ਵਿੱਚ ਆਪਣਾ ਜਲ ਜਿਹੜਾ ਪੰਜਾਬ ਦਾ ਪਾਣੀ ਮਾੜਾ ਹੈ ਕਿਤੇ? ਪਤਾ ਨਹੀਂ ਕਿਹੜੀ ਚੀਜ਼ ਸਾਡੇ ਦਿਮਾਗ ਵਿੱਚ ਆਣ ਵੜੀ। ਅਸੀਂ ਆਪਣੇ ਨਲਕੇ, ਅਸੀਂ ਆਪਣੀਆਂ ਮੋਟਰਾਂ ਬੱਸ ਅੱਡਿਆਂ ਤੋਂ, ਰਾਹਾਂ ਦੇ ਵਿੱਚੋਂ, ਖੂਹਾਂ ਦੇ ਵਿੱਚੋਂ ਖਤਮ ਕਰਕੇ ਅਸੀਂ ਉਹਨਾਂ ਗਲਾਸੀਆਂ, ਉਹਨਾਂ ਬੋਤਲਾਂ ਨੂੰ ਪਹਿਲ ਦੇ ਰਹੇ ਹਾਂ ਜਿਹਦੇ ਵਿੱਚ ਬਿਮਾਰੀਆਂ ਨੇ, ਪਲਾਸਟਿਕ ਹੈ। ਉਸ ਪਾਣੀ ਨੂੰ ਸਿਹਤ ਮਹਿਕਮਾ ਕਹਿ ਰਿਹਾ ਨਾ ਪੀਓ, ਨਾ ਪੀਓ, ਨਾ ਪੀਓ, ਪਰ ਅਸੀਂ ਉਸ ਗੱਲ ਨੂੰ ਫੋਲੋ ਨਹੀਂ ਕਰਦੇ। ਅਸੀਂ ਆਪਣੇ ਸ਼ੌਂਕ ਦੇ ਵਿੱਚ ਆਣ ਕੇ ਅਸੀਂ ਜਿਹੜੇ ਨੌਜਵਾਨ ਨੇ ਉਹਨਾਂ ਦੀਆਂ ਸਟੋਰੀਆਂ ਨਹੀਂ ਪੈਂਦੀਆਂ ਓਨਾ ਚਿਰ ਤੱਕ ਚੰਗਾ ਨਹੀਂ ਲੱਗਦਾ। ਹੋਟਲ ਤੇ ਰੈਸਟੋਰੈਂਟ ਵਾਲਿਆਂ ਦਾ ਸਟੈਂਡਰਡ ਨਹੀਂ ਬਣਦਾ। ਤੁਸੀਂ ਰੈਸਟੋਰੈਂਟ 'ਚ ਜਾ ਕੇ ਜੱਗ ਵਾਲਾ ਪਾਣੀ ਮੰਗ ਸਕਦੇ ਜੇ, ਤੁਹਾਨੂੰ ਕੋਈ ਰੋਕ ਨਹੀਂ ਸਕਦਾ।
ਤੇ ਮੈਂ ਬੇਨਤੀ ਕਰਾਂ, ਕੋਈ ਕਹੇ ਮੈਨੂੰ ਪਚਦਾ ਨਹੀਂ, ਪਰ ਤੁਸੀਂ ਵੇਖੋ ਜਦੋਂ ਛਬੀਲਾਂ ਚੱਲਦੀਆਂ ਨੇ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਸ਼ਹੀਦੀ ਦਿਹਾੜੇ ਆ ਰਹੇ ਨੇ, ਉੱਥੇ ਸਾਰਾ ਸਾਰਾ ਮਹੀਨਾ, ਉੱਥੇ ਸਾਰਾ ਸਾਰਾ ਮਹੀਨਾ ਜਿਹੜਾ ਉਹ ਮਿੱਠਾ ਜਲ ਜਿਹੜਾ ਉਹ ਜਿਹੜੇ ਸ਼ਰਬਤ ਵਾਲੇ ਨਾ ਪਾਓ ਪਾਣੀ 'ਚ। ਪਰ ਅਸੀਂ ਸਾਰਾ ਸਾਰਾ ਮਹੀਨਾ ਪੀਂਦੇ ਹਾਂ, ਬੜਾ ਵਧੀਆ ਪਚਦਾ ਸਾਨੂੰ। ਰਾਹ ਦੇ ਵਿੱਚ ਅਸੀਂ ਗੱਡੀ ਰੋਕਦੇ, ਉਹ ਸਾਨੂੰ ਠੰਡਾ ਜਲ ਛਕਾਉਂਦੇ ਨੇ, ਅਸੀਂ ਛਕ ਕੇ ਆਪਣੇ ਘਰ ਚਲੇ ਜਾਂਦੇ। ਕਦੀ ਸੋਚਿਆ ਕਿ ਪਾਣੀ ਤੇ ਸਾਨੂੰ ਪਚਣਾ ਨਹੀਂ, ਇਹ ਤੇ ਮੁੱਲ ਦਾ ਪਾਣੀ ਨਹੀਂ ਹੈ। ਪਰ ਅੱਜ ਦੁਖਾਂਤ ਬਣਿਆ, 1 ਲੀਟਰ ਅਸੀਂ 50 50, 60 ਰੁਪਈਏ, ਹੁਣ 60 ਰੁਪਈਏ ਦੀ ਨਵੀਂ ਪੈਕਿੰਗ ਆ ਗਈ ਹੈ। ਪਹਿਲਾਂ ਬੋਤਲ 20 30 ਦੀ ਆਉਂਦੀ ਸੀ, ਹੁਣ 60 ਦੀ ਕਰ ਦਿੱਤੀ ਹੈ ਰੈਸਟੋਰੈਂਟ ਵਾਲਿਆਂ ਨੇ। ਉਹ ਕਹਿੰਦੇ ਜੀ ਇਹ ਨਵੀਂ ਆ ਗਈ ਹੈ ਬੋਤਲ, ਇਹਦੇ ਵਿੱਚ ਜ਼ਿਆਦਾ ਮਿਨਰਲ ਪਾਏ ਆ। ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਆਪਣੇ ਵੱਲ ਧਿਆਨ ਦਈਏ। ਸੰਘਰਸ਼ ਅਸੀਂ ਲੜਦੇ ਹਾਂ, ਪਰ ਸਾਡੀ ਲੜਾਈ ਕਿਹਦੇ ਨਾਲ, ਸਾਨੂੰ ਕਈ ਵਾਰੀ ਇਹ ਵੀ ਪਤਾ ਨਹੀਂ ਲੱਗਦਾ। ਸੋ ਧਿਆਨ ਦਈਏ, Sikh jiwan jach punjab ਵੱਲੋਂ ਕਿਤੇ ਵੀ ਸਮਾਗਮ ਤੇ ਜਾਈਏ, ਉਪਰਾਲਾ ਕੀਤਾ ਜਾਂਦਾ, ਉਹਨਾਂ ਨੂੰ ਮਨ੍ਹਾ ਕਰੀਦਾ ਕਿ ਇਹ ਜਲ ਤੁਸੀਂ ਕਿਉਂ ਲਿਆਂਦਾ? ਇਹ ਜਲ ਨਾ ਲਿਆਇਆ ਕਰੋ ਵੀਰੋ, ਆਪਣੀ ਧਰਤੀ ਹੇਠੋਂ ਜਲ ਕੱਢੋ। ਇਹ ਨਿਰਮਲ ਜਲ ਜਿਹਦੇ ਅਸੀਂ ਮਾਲਕ ਹਾਂ, ਜਿਹਦੇ ਅਸੀਂ ਰਾਖੇ ਹਾਂ। ਅਸੀਂ ਦੂਜੀਆਂ ਸਟੇਟਾਂ ਨਾਲ ਜਲ ਤੋਂ, ਪਾਣੀ ਤੋਂ ਲੜਦੇ ਹਾਂ, ਪਰ ਆਪਣੀ ਧਰਤੀ ਵਿਚਲਾ ਹੀ ਜਲ ਜਿਹੜਾ ਇਹਦਾ ਅਸੀਂ ਪੈਸਾ ਦੇ ਰਹੇ, ਇਸ ਧਰਤੀ ਵਿਚਲਾ, ਉਹ ਵੀ ਲੀਟਰ ਦਾ, ਉਹ ਵੀ ਕਿੰਨਾ ਪਾਣੀ 'ਚ 200 ਗ੍ਰਾਮ ਪਾਣੀ ਹੁੰਦਾ ਗਲਾਸੀ 'ਚ, ਅਸੀਂ ਉਹਦੇ ਵੀ 5-6 ਰੁਪਈਏ ਦਿੰਦੇ ਹਾਂ। ਅਸੀਂ ਫ੍ਰੀ ਦਾ ਜਿਹੜਾ ਗਿਫਟ ਸਾਨੂੰ ਗੁਰੂ ਨਾਨਕ ਪਾਤਸ਼ਾਹ ਦੇ ਕੋਲੋਂ ਮਿਲਿਆ, ਅਸੀਂ ਉਹਨੂੰ ਨਹੀਂ ਵਰਤਦੇ, ਅਸੀਂ ਉਹਦੇ ਪੈਸੇ ਦਿੰਦੇ ਹਾਂ ਕੰਪਨੀਆਂ ਨੂੰ। ਇਹ ਕੰਪਨੀਆਂ ਜਦੋਂ ਆਈਆਂ ਸੀ, ਲੋਕ ਕਹਿੰਦੇ ਸੀ ਪੰਜਾਬ ਵਿੱਚ ਤੁਹਾਡਾ ਇਹ ਪਾਣੀ ਨਹੀਂ ਵਿਕਣਾ। ਉਹ ਕਹਿੰਦੇ ਵੇਖਿਓ ਹੌਲੀ ਹੌਲੀ ਅਸੀਂ ਸਾਰੇ ਪੰਜਾਬ ਨੂੰ ਮੁੱਲ ਦੇ ਪਾਣੀ ਤੇ ਲਾ ਦੇਣਾ। ਉਹਨੇ ਇਹੋ ਕੰਮ ਕਰ ਦਿੱਤਾ। ਪੰਜਾਬੀ ਆਪਾਂ ਮੂਰਖਤਾ ਵੱਲ ਨੂੰ ਤੁਰੇ ਜਾਂਦੇ ਹਾਂ ਤੇ ਉਹ ਲੋਕ ਆਪਣੇ ਪੈਸੇ ਬਣਾ ਰਹੇ। ਸਾਡਾ ਜਲ ਸਾਨੂੰ ਹੀ ਵੇਚ ਕੇ, ਅਜੇ ਪਾਣੀ ਹੈ, ਅਸੀਂ ਦੁੱਧ ਨਹੀਂ ਸੀ ਕਿਸੇ ਵੇਲੇ ਮੁੱਲ ਵੇਚਦੇ, ਪਰ ਅਸੀਂ ਪਾਣੀ ਮੁੱਲ ਖਰੀਦ ਕੇ ਪੀਣ ਲੱਗ ਪਏ। ਨੌਜਵਾਨਾਂ ਨੂੰ ਮੈਂ ਬੇਨਤੀ ਕਰਾਂ, ਇਹ ਜਿਹੜੀ ਵੀਡੀਓ ਜ਼ਰੂਰ ਗਾਂਹ ਤੋਂ ਗਾਂਹ ਭੇਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।